ਪ੍ਰੀਤ ਨਾਲ ਪ੍ਰਤੀਤ ਦਾ ਹੋਣਾ ਅਤ ਲਾਜ਼ਮੀ ਹੈ। ਇਕੱਲੀ ਪ੍ਰੀਤ ਵੀ ਕਈ ਵਾਰੀ ਬੰਦਾ ਥਿੜਕ ਜਾਂਦਾ ਹੈ। ਜੇ ਪ੍ਰਤੀਤ ਬੰਦੇ ਦੀ ਕਾਇਮ ਹੋਵੇ ਤੇ ਪਿਆਰਿਓ, ਉਹਦੀ ਪ੍ਰਤੀਤ ਨੂੰ ਕੋਈ ਡੁਲਾ ਨਹੀਂ ਸਕਦਾ। ਇਸ ਨੁਕਤੇ ਨੂੰ ਫਿਰ ਧਿਆਨ ਨਾਲ ਸੁਣਿਓ, ਮੈਂ ਲਫ਼ਜ਼ ਬਾਣੀ ਦੇ ਲੈ ਰਿਹਾ। ਅਸੀਂ ਜਪਜੀ ਸਾਹਿਬ ਦਾ ਪਾਠ ਕਰਨੇ ਹਾਂ। ਇਸ ਵਰੇ ਮੈਂ ਪੂਰੇ ਦਾ ਪੂਰਾ ਇਹ ਸਾਲ ਗੁਰੂ ਨਾਨਕ ਸਾਹਿਬ ਦੇ ਪੁਰਬ ਸੰਬੰਧੀ ਇਹ ਬੇਨਤੀ ਕਰਦਾ ਰਿਹਾ। ਜਦੋਂ ਅਸੀਂ ਚੌਥੀ ਪੌੜੀ ਪੜ੍ਹਨੇ ਆ, ਮਹਾਰਾਜ ਦਾ ਬਚਨ ਆਉਂਦਾ, ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ। ਪਰਮਾਤਮਾ ਸੱਚ ਹੈ, ਉਹਦਾ ਨਾਮ ਸੱਚ ਹੈ, ਉਸ ਦੀ ਜਿਹੜੀ ਭਾਖਿਆ, ਜਿਹੜੀ ਬੋਲੀ ਹੈ, ਭਾਖਿਆ ਭਾਉ, ਭਾਉ ਦਾ ਅਰਥ ਹੈ ਪ੍ਰੇਮ, ਅਪਾਰ ਜਿਹਦਾ ਪਾਰਾਵਾਰ ਨਹੀਂ ਪਾਇਆ। ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ ਆਖੈ।